ਕੀ ਨਾਮ ਆ ਜੀ ਤੁਹਾਡਾ ਮੇਰਾ ਗੁਰਮੀਤ ਸਿੰਘ ਸਰਪੰਚ ਪਿੰਡ ਕਿਸ਼ਰ ਖਾਲਾ ਸਾਹਿਬ ਕੀ ਹੋਇਆ ਜੀ ਓਰੇ ਇੱਥੇ ਜੀ ਇਦੋਂ ਟਰੱਕਾਂ ਦੀ ਬੱਟਿਆਂ ਦਾ ਪਰਿਆ ਹੋਇਆ ਉਹ ਵੀ ਤੇ ਜਾ ਰਹੇ ਜਿੱਦਾਂ ਬੈਨ ਆਰੀ ਦੀ ਦੋਆਂ ਦੀ ਆਪਸ ਵਿੱਚ ਟੱਕਰ ਹੋ ਗਈ 20-25 ਸਵਾਰੀਆਂ ਦੀ ਸਾਰੀਆਂ ਵਿੱਚੋਂ ਗੱਡੀਆਂ ਲੀਆਂ ਨੇ ਕਿਹੜੀ ਬੱਸ ਕਹ ਦੀਏ ਕਿੱਥੇ ਦੀ ਹੈਗੀ ਇਹ ਇਹ ਫੈਕਟਰੀ ਦੀ ਬੱਸ ਆ ਜੀ ਰੈਕਸਨ ਲੂਸ ਨੂੰ ਪਤਾ ਨਹੀਂ ਕਿਹੜੀ ਫੈਕਟਰੀ ਆ ਉਹਦੀ ਹੈ ਇਹ ਅੱਛਾ ਜੀ ਹਾਂ ਜੀ 20-25 ਸਵਾਰੀਆਂ ਦੀ ਸਾਰੀਆਂ ਫੱਟੜ ਹੋ ਗਈਆਂ ਨੇ ਇੱਕ ਕੁੜੀ ਦੇ ਬਾਧੇ ਸੱਟ ਲੱਗੀ ਆ ਬਾਕੀ ਤਾਂ ਠੀਕ ਨੇ ਜਾਨੀ ਕਿੱਥੇ ਭੇਜਿਆ ਗਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਐਂ ਅੱਛਾ ਮੌਕੇ ਤੇ ਪੁਲਿਸ ਪਹੁੰਚ ਗਈ ਜੀ ਮੌਕੇ ਤੇ ਪੁਲਿਸ ਆ ਗਈ ਤੇ ਯਾਨੀ ਬੜਾ ਮੋਟਾ ਜਿਹੜਾ ਹੋਈ ਜਾਂਦੀ ਆ ਆ ਜੀ ਕਿੰਨੀਆਂ ਕਿ ਸੱਟਾਂ ਲੱਗੀਆਂ ਸੀ ਸੱਟਾਂ 2-4 ਦੇ ਬਹੁਤ ਜ਼ਿਆਦੇ ਨੇ ਯਾਨੀ 30-40 ਛੋਟੇ ਛੋਟੇ ਸੱਟਾਂ ਨੇ ਅੱਥਾਰੇ ਹੋਰ ਕਾਰੇ ਕੀ ਲੱਗਦਾ ਕੀ ਗਲਤੀ ਹੋਈ ਇੱਥੇ ਗਲਤੀ ਤਾਂ ਉਹ ਦੇਖੋ ਜੀ ਉਹ ਵੀ ਬੱਤੇ ਜਾ ਰਹੇ ਤੇ ਵੀ ਤੇ ਜਾ ਰਹਿਆ ਦੀ ਦੋ ਜਿਹੇ ਨਾ ਉਹ ਤਾਂ ਗੱਡੀ ਰੁਕੀ ਹੈ ਨਾ ਇਹ ਤਾਂ ਰੁਕੀ ਹੈ ਬੈਨ ਤੁਸੀਂ ਚਲਾਉਂਦੇ ਸੀਗਾ ਜੀ ਹਾਂ ਜੀ ਕੀ ਹੋਇਆ ਜੀ ਹੱਸ ਹੈ ਜੀ ਟਰੱਕ ਵਾਲਾ ਆ ਰਿਹਾ ਦੀ ਇਧਰੋਂ ਅੱਛਾ ਗੱਡੀ ਖੜਨ ਲੱਗੀ ਸੀ ਇਹਨੇ ਆ ਕੇ ਚੱਕਰੀ ਪਿੱਛੇ ਕਿੰਨੀਆਂ ਕੁੜੀਆਂ ਸੀਗੀਆਂ ਵਿੱਚ 14-15 ਕਿਹੜੀ ਫੈਕਟਰੀ ਦੀ ਹੈ ਜੀ ਬਹੁਤ ਸੰਜੀ ਅੱਛਾ ਪਚਾ ਹੈਗਾ ਹੁਣ ਕਿਥੇ ਸੱਟਾਂ ਹੈਗੀਆਂ ਜੀ ਪੰਜਾਬ ਅੱਗੇ ਕਿੱਥੇ ਲੈ ਗਏ ਇਹਨੇ ਉਹਨਾਂ ਨੂੰ ਕੁੜੀਆਂ ਅੱਛਾ ਜੀ ਕੀ ਗਲਤੀ ਲੱਗੀ ਤੁਹਾਨੂੰ ਕੀ ਲੱਗਦਾ ਆਹ ਦੇਖੋ ਜੀ ਹੁਣ ਕੋ ਸਾਹਮਣੇ ਦਾ ਹੈਗਾ ਇਹਨੇ ਕਿਵੇਂ ਜ਼ੋਰ ਨਾਲ ਮਾਰਿਆ ਕੀ ਬਹੁਤ ਤੇਜ਼ ਤੇ ਦੋਨੇ ਤੇਜ਼ ਆਉਣੇ ਦੀ ਕੋ ਫੜਾ ਉਹ ਤਾਂ ਰੋਕੇ ਆਪੇ ਭੱਜ ਗਏ ਬੰਦਿਆਂ ਨੇ ਫਿਰ ਅੱਛਾ ਜੀ ਹਾਂਜੀ ਸਰ ਕੀ ਹੋਇਆ ਜੀ ਇਹ ਹਨ ਜੀ ਆਪਣੇ ਕੋਰਸਨ ਫੈਕਟਰੀ ਦੀਆਂ ਬੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੋਰਸਨ ਫੈਕਟਰੀ ਜਾਂਦੀਆਂ ਨੇ ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ ਉਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹਨਾ ਵੀ ਉਹਨੇ ਗੱਡੀ ਚੱਕੇਦਰ ਸਾਈਡ ਤੇ ਮਾਰੀ ਇਹਨਾਂ ਦੇ ਵਿੱਚੋਂ ਘਟੋ ਘਟ 8-10 ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਜੀਆਂ ਸੱਟਾਂ ਵਗੈਰਾ ਲੱਗੀਆਂ ਹਨਾ ਪਲਟਣ ਇੱਕ ਦੇ ਕਾਫੀ ਲੱਤ ਫੈਕਚਰ ਹੋ ਗਈ ਕਿੱਥੇ ਭੇਜਿਆ ਜੀ ਇਹਨਾਂ ਨੂੰ ਇਹਨਾਂ ਨੂੰ ਸਿਵਲ ਹਸਪੀਟਲ ਜੀ ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀਜ਼ ਸੀਗੀਆਂ ਫੈਕਟਰੀ 'ਚ ਇਹ ਹੁਣ ਇਹਦੇ 8-10 ਕੁ ਸੀਗੀਆਂ ਗਿਣੀਆਂ ਨਹੀਂ ਆਪਾਂ ਕਾਲੀ ਦੇ ਵਿੱਚ ਕਿੰਨੇ ਵੱਲ ਚੱਕਰ ਆਏ ਸੀਗੇ ਟਿੱਪਰ ਫਰੰਡ ਆ ਜੀ ਮੌਕੇ ਦੇ ਫੜ ਲਿਆ ਬਟ ਟਿੱਪਰ ਡਰਾਈਵਰ ਜੀ ਡਰਾਈਵਰ ਭੱਜ ਗਿਆ ਜੀ ਸੁਨੀਤਾ ਕੈਸੀ ਹੋਣੀ ਐ ਅੱਛਾ ਉਹ ਪਿੱਛੇ ਸੇ ਹਮ ਲੋਕ ਜਾ ਰਹੇ ਸਹੇ ਉਹ ਪਿੱਛੇ ਸੇ ਬਜੜੀ ਵਾਲਾ ਟੱਕ ਰਖ ਆਇਆ ਮਾਰ ਦਿਆ ਧੱਕਾ ਸਾਰੀ ਗੱਡੀ ਪਲਟੀ ਖਾ ਗਿਆ ਕਹਾਂ ਜਾ ਰਹੇ ਸੀ ਹਾਂ ਕੰਪਨੀ ਮੇ ਜਾ ਰਹਾ ਕੰਪਨੀ ਮੇ ਕੌਨਸੀ ਕੰਪਨੀ ਕੌਸ਼ਲ ਕੰਪਨੀ हाँ बस में उधर है और इधर गिर नहीं है ना आज पैंतीस पैंतीस कोई सब लोग का फट गया मेरा तो तो अंदर लगा है भी ऐसे हैं कम में थे रोज पैतीस तो बड़ा बस है ना मिनी बस का बहुत <सण> ज्यादा है ਅਜਿਹਾ ਟਕੋ ਮੇਰੇ ਨਾਮ ਹਰਿੰਦਰ ਸਿੰਘ ਹੈ ਜੀ ਜੇਈ ਆਪਣੇ ਇਧਰੋਂ ਗੋਵਿੰਦਗੜ੍ਹ ਸੈਟ ਕਰਨੋਂ ਆ ਰਹੇ ਦੀ ਗੱਡੀ ਆਪਣੇ ਧਾਗਾ ਫੈਕਟਰੀ ਵਾਲੀ ਲੇਡੀਜ਼ ਵਾਲੀ ਉਹਥੇ ਮੰਜੀ ਜਿਹੜਾ ਚ ਰਸਤਾ ਆਪਣੇ ਇਧਰੋਂ ਸਬਰਾਲੇ ਕੰਨੋਂ ਜਾ ਰਿਹਾ ਜੀ ਟਿਪਰ ਉਹਦੇ ਨਾਲ ਐਕਸੀਡੈਂਟ ਹੋਇਆ ਜੀ ਫਰੋਸਨ ਤੇ ਕਿੰਨੀ ਸੱਟ ਲੱਗੀ ਕਿੰਨੀ ਇਹਨਾਂ ਦੇ ਹੋਣਗੇ 15 20 ਮਰੀਜ਼ ਹੋਣਗੇ ਜਣੀ ਅਸੀਂ ਜੇ ਮੌਕੇ ਤੇ ਜਦ ਸਾਡੀ ਗੱਡੀ ਕੋਲੇ ਖੜੀ ਸੀ ਅਸੀਂ ਤੋਂ ਚੱਕ ਕੇ ਲੈ ਆਏ ਉਹ ਇਹਨੂੰ 2-3 ਲੇਡੀ ਦੇ ਸਟ ਜਾਦਾ ਹੈ ਜਿਨ੍ਹਾਂ ਦੇ ਲੱਤਾਂ ਦੇ ਸਟ ਜਾਦਾ ਹੈ ਜਾਂ 4 ਸਿਰ ਸਿਰ ਚ ਸਟ ਜਾਦਾ ਹੈ ਠੀਕ ਬੜੀ ਪਾਸੀ ਛੋਟੀ ਸੀ ਤੇ ਐਂਡੀ ਦੇ ਆਪਣੇ 15-20 ਵਾਲੀ ਹੁੰਦੀ ਜਿਹੜੀ ਦੂਜੀ ਛੋਟੀ 32 ਸੀਟਰ ਜਾਂ 22 22 ਕਿ ਸੀਟਰ ਹੁੰਦੀ ਜਿਹੜੀਆਂ ਗੱਡੀਆਂ ਛੋਟੀਆਂ ਆ ਉੱਕਣਾਂ ਦੀ ਗੱਡੀ ਤੇ ਉਹ ਗੱਡੇ ਤਾਂ ਹੀ ਆਏ ਐ ਗੱਡੀ ਦਾ ਕਿਹੜੀ ਬੈਠੀ ਥੱਲੇ ਦੂਲੇ ਤੋਂ ਚਾਨਣੋਂ ਗੱਡੀ ਤਾਂ ਜਿਆਦਾ ਦੇਖੀ ਨਹੀਂ ਆਗੇ ਸਾਨੂੰ ਤਾਂ ਇਹਨਾਂ ਦੇ ਚੱਕਣੇ ਦੀ ਪੈ ਗਈ ਤਾਂ ਮਾਦਮ ਚੱਕ ਕੇ ਲੈ ਜਾਂਦੇ ਆਂ ਯਰੇ ਵੈਸੇ ਵਧੀਆ ਪਹੁੰਚ ਗਏ ਜੀ ਟਾਈਮ ਨਾਲ ਆਪਣੇ ਪੀਛੜਦਾ ਜੀ ਜਾਨੀ ਨਾ ਜਾਨੀ ਨਿਸਾਨ ਤੋਂ ਬਚਾਈ ਬਾਕੀ ਓਰੇ ਦੇਖਦੇ ਯਰੇ ਹੁਣ ਇਹ ਜਿਹੜਾ ਰੂਬੇ ਰੱਬ ਦਾ ਉਹਨਾਂ ਨੇ ਜਿੰਨਾ ਪੋਗਾ ਜੀ ਸਭ ਲਾਣਗੇ ਦੋ ਤਿੰਨ ਦੋ ਤਿੰਨ ਲੇਡੀ ਜੀ ਸੇ